ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਚੱਲੇ ਜੀ ਅਸੀਂ ਯਾਤਰਾ ਤੇ। ਯਾਤਰਾ ਸੀ ਪਟਨਾ ਸਾਹਿਬ ਬਿਹਾਰ, ਤੇ ਸਾਰੇ ਜਾਣੇ ਚੱਲੇ ਆ। ਮੰਮੀ ਚੱਲੇ ਨੇ, ਦੋਨੇ ਜਵਾਕ ਚੱਲੇ ਨੇ, ਬਲਜਿੰਦਰ ਚੱਲੀ ਆ ਤੇ ਮਦਰ ਇਨ ਲਾ ਚੱਲੇ ਨੇ ਉੱਥੇ ਨੂਰਪੁਰ ਵਾਲੇ ਮੰਮੀ। ਸਾਰੇ ਜਾਣੇ ਚੱਲੇ ਆ ਅਸੀਂ। ਇੱਥੋਂ ਗੱਡੀ ਕੀਤੀ ਹੈ ਪਹਿਲਾਂ ਜਲੰਧਰ ਵਾਸਤੇ। ਚਲੋ ਕਰਾ ਬੈਠੋ ਬਲਜਿੰਦਰ, ਬੈਠੋ ਕਰਾ।
ਡਿੱਗਦੇ ਨਹੀਂ ਹੁੰਦੇ
ਹਾਂ,
ਇਹ ਡਿੱਗਦੇ ਨਹੀਂ ਹੁੰਦੇ ਐ ਹੈ
ਨਹੀਂ ਨਹੀਂ, ਹੈਂ ਸਮਾਨ ਉੱਤੇ ਰੱਖਦਾ ਹੈ, ਬੰਨੋ ਕਰੂਗਾ ਸੈਟਿੰਗ ਉਹ।
ਹੂੰ ਮੈਂ ਮੈਂ ਟੱਚ ਡਿੱਗ ਪੈ ਟੱਟ ਚ
ਨਹੀਂ ਨਹੀਂ, ਐਂ ਡਿੱਗਦੇ ਕੋਈ ਨਾ ਕੋਈ ਕਰੂਗਾ। ਹੈਂ ਇੱਥੋਂ ਜਲੰਧਰ ਜਾਵਾਂਗੇ ਅਸੀਂ ਗੱਡੀ ਤੇ, ਕਿਉਂਕਿ ਫਿਰ ਇੱਥੋਂ ਕੋਈ ਸਾਧਨ ਹੋਰ ਬਣਦਾ ਨਹੀਂ ਸੀਗਾ ਜਾਂ ਬਾਹਲੀ ਅਰਲੀ ਨਿਕਲਣਾ ਪੈਂਦਾ ਸਾਨੂੰ। ਤੇ ਉਦੋਂ ਅੱਗੇ ਜਾਵਾਂਗੇ ਅਸੀਂ ਬਾਈ ਟ੍ਰੇਨ ਦਿੱਲੀ। ਦਿੱਲੀ ਤੋਂ ਫਿਰ ਰਾਤ ਦੀ ਟ੍ਰੇਨ ਆ ਸਾਡੀ, ਕੱਲ੍ਹ ਨੂੰ ਦੁਪਹਿਰੇ ਪਹੁੰਚ ਜਾਂਗੇ ਅਸੀਂ। ਸਾਰੀ ਡਿਟੇਲ ਦੱਸਾਂਗੇ। ਚਲੋ ਬੈਠੋ ਬੈਠੋ ਕਰਾਂ। ਲੈ ਮੈਨੂੰ ਫੜਾ ਦਿਓ ਸਮਾਨ। ਬੰਨਤਾ ਬਾਈ ਨੇ। ਠੀਕ ਬੈਠੇ ਸਾਰੇ?
ਵਿੱਚ ਬਾਤੀ
ਹੈਂ ਠੀਕ ਬੈਠੇ? ਮੈਂ ਕਿਹਾ
ਹਾਂਜੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਗੇਟ ਖੁੱਲਾ।
ਕਹਿਣਾ ਹਾਂ, ਰੋਕੇ ਕੋਣ। ਹਾਂਜੀ, ਸਟੇਸ਼ਨ ਤੇ ਪਹੁੰਚ ਗਏ, ਗੱਡੀ ਦੀ ਵੇਟ ਕਰ ਰਹੇ ਆ ਬੈਠੇ। ਜਵਾਕ ਉਹ ਖੜੇ ਆ, ਮੰਮੀ ਹੁਣੀ ਆ ਬੈਠੇ ਆ, ਬਲਜਿੰਦਰ ਖੜੀ ਆ। ਤੇ ਨੌ ਵਜੇ ਦਾ ਟਾਈਮ ਆ, ਹਾਲੇ ਤਾਂ ਸਾਢੇ ਕੁ ਅੱਠ ਹੋਏ ਹੈਗੇ, ਅੱਠ ਵੀਹ ਹੋਇਆ, ਨੌ ਵਜੇ ਆਊ ਗੱਡੀ। ਰੋਟੀ ਪ੍ਰਸ਼ਾਦਾ ਸ਼ੁਰੂ ਹੋ ਗਿਆ ਹੈ।
ਇਹ ਖਾ ਕੇ ਨਹੀਂ ਆਏ ਨਿਆਣੇ।
ਅੱਛਾ,
ਰੋਟੀ।
ਮਾਤਾ ਸੌਂ ਗਈ, ਕਹਿੰਦੇ ਨੀਂਦ ਆਉਂਦੀ ਆ ਮੈਨੂੰ। ਹਾਲੇ ਤਾਂ ਦਸ ਹੀ ਵੱਜੇ ਆ, ਸਵਾ ਦਸ ਹੋਇਆ, ਸਵਾ ਦਸ।
ਗਰਮਾ ਗਰਮ ਸਮੋਸੇ।
ਸਵੇਰੇ ਸੱਤ ਵਜੇ ਉੱਠ ਕੇ ਆਇਆ ਨਾਲੇ ਹਨਾ। ਇੱਧਰ ਵੀ ਤਿਆਰੀ ਆ ਬਸ ਹੁਣ। ਤਿਆਰੀ ਆ ਸੌਣ ਦੀ?
ਨਹੀਂ, ਆਪਾਂ ਸਾਰੇ ਉੱਠੇ ਸੀ,
ਆਪਾਂ ਤਾਂ ਪੰਜ ਵਜੇ ਤੇ ਉੱਠੇ ਹੋਏ ਆਂਗੇ।
ਆਪਾਂ ਤਾਂ ਪੰਜ ਵਜੇ ਉੱਠੇ ਹੋਏ ਆ।
ਹੈਂ
ਮੈਂ ਕਿਹਾ ਆਪਾਂ ਲੇਟ ਸੁੱਤੇ ਕੰਮ ਕੁਮ ਕਰਕੇ ਤੇ ਸਵੇਰੇ ਸਾਰੇ ਉੱਠ ਖੜੇ।
ਹਾਂ, ਸੁੱਤੇ ਵੀ ਲੇਟ, ਉੱਠੇ ਵੀ ਸਾਰੇ ਪੰਜ ਵਜੇ ਦੇ ਉੱਠੇ ਹੋਏ ਆ।
ਹਾਂ, ਆਪਾਂ ਨੂੰ ਫੇਰ ਨੀਂਦ ਨਹੀਂ ਆਉਂਦੀ। ਇਹ ਰਾਤ ਨੂੰ ਟਾਈਮ ਨਾਲ ਸੌ ਕੇ ਰੱਡੇ ਲੇਟ ਉੱਠੀਆਂ ਫਿਰ ਸੌ ਗਈਆਂ।
ਸਹੀ ਗੱਲ ਆ।
ਆਏ ਆ ਹੁਣ ਅਸੀਂ ਤਾਂ ਵਿਹਲੇ ਸੀ, ਤੁਸੀਂ ਕੰਮ ਵਾਲੇ ਸੀ।
ਦੇਖ ਲੈ ਹੈ, ਲੈ ਆਉਣ ਸਾਰ ਡਿੱਗੀਆਂ ਨੇ ਸੀਟਾਂ ਨੂੰ ਹਨਾ ਜਾਣੀ।
ਜਿਵੇਂ ਟ੍ਰੇਨ 'ਚ ਸੌਣ ਆਈਆਂ ਹੁੰਦੀਆਂ ਨੇ।
ਹੈਂ, ਸਹੀ ਗੱਲ ਆ ਵੀ ਟ੍ਰੇਨ ਮਿਲੀ ਮਸਾਂ ਆਉਂਦੀ ਹੈਗੀ ਸੀਟ।
ਘਰੇ ਵੀ ਕੰਮ ਕਰਨਾ ਸੀ, ਘਰੇ ਰੋਟੀ ਟੱਕ ਵੀ ਬਣਾਇਆ, ਸਬਜ਼ੀ ਬਣਾਈ, ਚਾਹ ਪਾਣੀ ਦਿੱਤਾ ਸਾਰਿਆਂ ਨੂੰ।
ਮੈਂ ਦੋ ਮੈਂ ਦੋ ਸਬਜ਼ੀਆਂ ਦੋ ਸਬਜ਼ੀਆਂ ਬਣਾ ਕੇ ਲੈ ਕੇ, ਸ਼ਿਮਲਾ ਮਿਰਚ ਬਣਾਣੀ, ਇੱਕ ਉਹ ਸੀਗੀ ਕੀ ਕਹਿੰਦੇ ਹੁੰਦੇ ਨੂੰ ਕਿਹੜੀ ਬਕ- ਬਕਰੋਲੀ,
ਵਾਹ, ਗੋਭੀ ਹੁੰਦੀ ਆ ਹਰੀ, ਹਰੇ ਰੰਗ ਦੀ ਗੋਭੀ।
ਹਰੀ ਗੋਭੀ ਉਹ ਬਣਾ ਲਈ। ਰੋਟੀਆਂ ਬਣਾਈਆਂ ਪਹਿਲਾਂ ਸਵੇਰੇ ਖਾ ਕੇ ਆਏ ਆ, ਫਿਰ ਨਾਲ ਲੈ ਕੇ ਆਂਦੀਆਂ ਪੈਕ ਕਰਕੇ। ਬਸ ਬਸ ਮਸਾਂ ਹੀ ਟਾਈਮ ਤੇ ਕੰਮ ਖਤਮ ਹੋਇਆ।
ਅੱਜ ਰਾਤ ਤੱਕ ਲੋੜ ਨਹੀਂ ਪੈਣੀ ਮੈਨੂੰ ਲੱਗਦਾ ਆਪਾਂ ਨੂੰ ਕਿ ਬਹੁ ਰਾਤ ਨੂੰ ਰੋਟੀ ਰਾਤ ਤੱਕ ਸਰ ਜਾਣਾ ਹਨਾ।
ਨਹੀਂ ਬੰਦੀ।
ਸ਼ਾਮ ਨੂੰ ਸਾਰੇ ਖਾ ਕੇ ਫਿਰ ਸੌਂ ਜਾਂਗੇ ਆਪਾਂ ਨਾ,
ਕੱਲ ਨੂੰ ਜਾ ਕੇ ਉੱਥੇ ਗੁਰਦੁਆਰਾ ਸਾਹਿਬ ਖਾ ਲੈਣੀ ਆ, ਕੋਈ ਫਰੂਟ ਫਰਾਟ ਸਵੇਰੇ ਖਾ ਲਾਂਗੇ ਲੈ ਕੇ।
ਦੁਪਹਿਰੇ ਪਹੁੰਚ ਜਾਣਾ। ਹੂੰ
ਆਪਾਂ ਖੀਰੇ ਲਿਆਉਣੇ ਸੀ, ਗਲਤੀ ਕੀਤੀ।
ਲਿਆਂਦੇ ਆ ਖੀਰੇ
ਖੀਰੇ ਆ ਦੋ ਹੈਗੇ ਨੇ,
ਦੋ ਆ ਇਹ, ਤਿੰਨ ਚਾਰ ਹੋਰ ਲਿਆਉਣੇ ਸੀ।
ਆ ਹੈ, ਰਾਹ ਚ ਲੈ ਲਾਂਗੇ।
ਹਾਂ,
ਖੀਰੇ ਲਿਆਵੇ, ਕੱਕੜੀ ਲਿਆਵੇ ਹਨਾ, ਲੈ ਲਾਂਗੇ ਉੱਥੋਂ ਕਿਤੋਂ, ਸਟੇਸ਼ਨ ਤੋਂ ਮਿਲ ਜਾਣੇ ਆ, ਦਿੱਲੀ ਮਿਲ ਜਾਣੇ ਆ। ਇਹ ਮੁੰਡੇ ਨੂੰ ਲੱਗੇ ਭੁੱਖ, ਕੇਲਾ ਖਾਂਦਾ ਨਹੀਂ ਸੀਗਾ ਪਹਿਲਾਂ, ਕੇਲਾ ਖਾ ਫੇਰ ਤੈਨੂੰ ਪਕੌੜੇ ਮਿਲਣਗੇ ਖਾਣ ਨੂੰ।
ਕੌਲੀਆਂ ਲਈ ਸੀ ਦੋ ਦੋ ਕੌਲੀਆਂ ਲਈ ਸੀ
ਕੌਲੀ ਤੇ ਲਿਆਈ ਨਹੀਂ ਮੈਂ। ਮੈਂ ਕਿਹਾ ਬਾਹਲਾ ਖੁੱਕਾ ਸਲਾ ਪੀ ਲੈਂਦੇ, ਤਾਂ ਨਹੀਂ ਖੋਲ ਲਿਆ।
ਖਾ ਲਾ ਹੁਣ ਪਕੌੜੀਆਂ ਤੇ ਆਪਣੇ ਉਹ ਮਟਰੀ ਸੀ ਹਨਾ, ਕਾਜੂ ਲੈ ਆਵਾਂਗੇ
ਡਿਸਪੋਜ਼ਲ ਦੇ ਲਿਆਉਣੇ ਸੀ ਆਪਾਂ, ਪਤਾ ਕਿੱਥੋਂ ਲੈ ਕੇ ਆਵਾਂਗੇ?
ਕਿਤੇ ਵੀ ਮਿਲਦੇ ਹੋਏ ਦੇਖ ਲਾਂਗੇ ਉੱਥੇ।
ਲੈ ਫੜੀ
ਜਲੰਧਰ ਘੱਟੋ ਘੱਟ ਆਪਾਂ ਅੱਧਾ ਘੰਟਾ ਰੁਕੇ ਰਹੇ ਉੱਥੇ, ਗੌਰ ਕਰਨੀ ਸੀ ਹਨਾ।
ਮੁੰਡੇ ਤੈਨੂੰ ਡੱਲ ਗਈ ਪੈਰਾਂ ਤੇ।
ਹੂੰ
ਨਾਨੀ ਲਿਆਈ ਸੀ ਇਹਨਾਂ ਦੀ ਇਹ ਸਮਾਨ, ਪਕੌੜੀਆਂ ਤੇ
ਪਕੌੜੀਆਂ, ਮਟਰੀ, ਬਿਸਕਟ ਜੇ ਨਾਨੀ ਲੈ ਕੇ ਆਈ ਸੀ।
ਕਾਜੂ, ਕਾਜੂ ਹੁੰਦੇ ਨੇ ਉਹ ਹਨਾ, ਮਟਰੀ ਜੀ।
ਜਦੋਂ ਅਸੀਂ ਬੈਠੇ ਰਹਿੰਦੇ ਨੀਂਦ ਆਉਂਦੀ ਹੈ, ਜੇ ਪੈ ਜਾਂਦੇ ਨੀਂਦ ਨਹੀਂ ਆਉਂਦੀ।
ਮੈਨੂੰ ਤਾਂ ਆ ਗਈ ਸੀਗੀ ਨੀਂਦ।
ਇਹ ਤਾਂ ਆ ਗਈ,
ਜਦ ਤੁਸੀਂ ਹੁਣ ਬੋਲੇ ਹੋ ਫੇਰ ਮੇਰੀ ਅੱਖ ਖੁੱਲ ਗਈ।
ਮੇਰੇ ਵੀ ਖੁੱਲ ਗਈ ਹੁਣ, ਨੀਂਦ ਪੂਰੀ ਹੋ ਗਈ ਇੰਨੇ ਨਾਲ, ਥਕਾਵਟ ਦੂਰ ਹੋ ਗਈ।
ਹਾਂਜੀ ਹਾਂਜੀ, ਨਹੀਂ ਬਹੁਤ ਵਧੀਆ ਲੱਗਿਆ।
ਹਾਂ
ਮਾਹੀ ਸੌ ਗਿਆ, ਨਿਆਣੇ ਦੋਨੇ ਸੌ ਗਏ, ਗੁਰਮੇਹਰ ਵੀ।
ਹਾਂਜੀ, ਕੀ ਕਰੀ ਜਾਂਦੇ ਹੋ?
ਹਾਂ,
ਕੀ ਕਰਦੇ ਹੋ?
ਬੈਠੀ ਆ ਮੈਂ ਤਾਂ, ਨੀਂਦ ਨਹੀਂ ਆਉਂਦੀ।
ਇਹ ਸਾਨੂੰ ਫੋਨ ਦਾ ਅਸੀਂ ਦੇਖਦੇ ਹਟਾਤਾ, ਆਹ ਫੋਨ ਦੇਖੀ ਜਾਂਦੇ ਆ।
ਨਹੀਂ, ਉਹ ਮੈਸੇਜ ਆਇਆ ਸੀ, ਉਹ ਦੇਖ ਰਹੀ ਸੀ ਮੈਂ ਫੋਨ।
ਅੱਛਾ ਚੱਲ ਤਾਂ ਵੀਡੀਓ ਰਹੀ ਸੀ।
ਨਹੀਂ ਨਹੀਂ, ਉਹ ਦੇਸੀ ਘਿਓ ਦੇਖਣ ਲੱਗੀ ਮੈਂ।
ਲੈ ਲੈ ਦੇਸੀ ਗਿਆ।
ਕਿਸ ਕੋਈ ਬਾਹਰ ਨੂੰ ਜਾਂਦਾ ਸੀਗਾ, ਉਹ ਦੇਸੀ ਘਿਓ ਲੈ ਗਿਆ ਉਹਦੇ ਨਾਲ ਅੱਠ ਨੌ ਕਿਲੋ।
ਹਾਂ ਹਾਂ ਹੈਂ ਫੇਰ
ਉਹਨਾਂ ਨੇ ਕੱਢ ਲਿਆ ਏਅਰਪੋਰਟ ਤੇ, ਏਅਰਪੋਰਟ ਤੇ ਕੱਢ ਲਿਆ ਵੀ ਲੈ ਕੇ ਨਹੀਂ ਜਾ ਸਕਦੇ।
ਫੇਰ
ਫਿਰ ਕੁਛ ਨਹੀਂ ਬਸ।
ਲੋਕਲ 'ਚ ਬੈਠ ਗਏ ਇੱਥੋਂ ਹੁਣ ਅਸੀਂ ਆਪਣੇ ਪੁਰਾਣੀ ਦਿੱਲੀ ਤੋਂ ਆਏ, ਨਵੀਂ ਦਿੱਲੀ ਲੈ ਕੇ ਜਾਊਗੀ ਗੱਡੀ। ਪਹਿਲਾਂ ਬੰਬੇ ਬੈਠੇ ਸੀ ਇਹਦੇ ਨਾਲ ਦੀ ਚ। ਬਹਿ ਬਹਿ ਜਾਓ ਇੱਥੇ ਹਨਾ, ਐਂ ਕਿਉਂ ਅੱਡ ਅੱਡ ਕੇ ਹੋਈ ਜਾਂਦੇ ਹੋਗੇ? ਇੱਥੇ ਬਹਿ ਜਾਓ, ਇੱਥੇ ਅੰਕਲ ਕੋਲ ਬਹਿ ਜਾਓ, ਇੱਧਰ ਬੈਠ ਗੁਰਮੇਹਰ, ਇੱਧਰ ਅੱਡ ਅੱਡ ਨਾ ਤੁਰੇ ਫਿਰੋ, ਇਕੱਠੇ ਹੋ ਕੇ ਬੈਠੋ ਸਾਰੇ ਜਾਣੇ। ਜੀ ਬੰਬੇ ਬੈਠੇ ਸੀ ਆਪਾਂ ਨਾ, ਇਹਦੇ ਨਾਲ ਦੀ ਸੀ ਉਹ ਵੀ। ਆ ਜਵਾਕ ਬਹਿ ਗਏ ਜੀ। ਉੱਥੋਂ ਜਿਹੜੀ ਗੱਡੀ 'ਚ ਬੈਠੇ ਸੀ ਉਹ ਜਾ ਨਹੀਂ ਰਹੀ ਹੈਗੀ, ਫਿਰ ਮੈਟਰੋ ਫੜੀ ਆ ਹੁਣ। ਹੁਣ ਅਸੀਂ ਪਹੁੰਚ ਗਏ ਨਵੀਂ ਦਿੱਲੀ ਰੇਲਵੇ ਸਟੇਸ਼ਨ, ਬਾਹਰ ਨਿਕਲ ਰਹੇ ਹੈਗੇ ਇੱਥੋਂ ਅਸੀਂ ਹੁਣ। ਹਾਂਜੀ, ਚਾਹ ਪੀਣ ਬਹਿ ਗਏ ਸੀਗੇ ਕਿਉਂਕਿ ਸਵੇਰ ਦੀ ਟ੍ਰੇਨ 'ਚ ਤਾਂ ਪੀਤੀ ਨਹੀਂ ਸੀਗੀ। ਸਟੇਸ਼ਨ ਪਹੁੰਚ ਗਏ ਨਵੀਂ ਦਿੱਲੀ, ਟ੍ਰੇਨ ਇੱਥੋਂ ਰਾਤ ਨੂੰ ਨੌ ਵਜੇ ਆ, ਹੁਣ ਸੱਤ ਕੁ ਵਜੇ ਆ। ਤੇ ਇੱਥੋਂ ਚਾਹ ਪੀ ਲਈ, ਚਾਹ ਵਧੀਆ ਮਿਲ ਗਈ।
ਲੈ ਲਓ
ਬਲਜਿੰਦਰ ਨੇ ਪੀਤੀ ਨਹੀਂ, ਕਹਿੰਦੀ ਮੈਂ ਫਿੱਕੀ ਪੀਣੀ ਆ।
ਚਾਹ ਥੋੜੀ ਲਾਹਣ ਜਿਹਾ ਤਾਂ
ਫਿੱਕੀ ਔਖੀ ਮਿਲੂਗੀ ਉਰੇ। ਤੇ ਥੱਕ ਕੇ ਬੈਠ ਗਏ। ਹੈ ਮੈਂ ਵੀ ਥੱਕ ਗਿਆ, ਮੈਂ ਵੀ ਥੱਕ ਗਿਆ। ਹਾਂਜੀ, ਅੱਗੇ ਟ੍ਰੇਨ ਮਿਲ ਗਈ ਸੀਗੀ ਦਿੱਲੀ ਤੋਂ ਤੇ ਸਾਰੇ ਜਾਣੇ ਪੈ ਗਏ, ਰੋਟੀ ਪਾਣੀ ਖਾ ਲਿਆ, ਰੋਟੀਆਂ ਨਾਲ ਹੀ ਲਿਆਏ ਸੀਗੇ, ਦੋ ਦੋ ਰੋਟੀਆਂ ਛਕ ਲਈਆਂ, ਸਾਰੇ ਜਾਣੇ ਪੈ ਗਏ। ਹੁਣ ਅਸੀਂ ਮੈਂ ਵੀ ਪੈ ਗਿਆ। ਅਗਲੇ ਵਲੌਗ 'ਚ ਮਿਲਾਂਗੇ ਫਿਰ ਹੁਣ ਅਸੀਂ। ਅਸੀਂ ਕੱਲ੍ਹ ਨੂੰ ਪਹੁੰਚਾਂਗੇ ਇੱਕ ਡੇਢ ਵਜੇ, ਅਸੀਂ ਸਵੇਰੇ ਮਿਲਦੇ ਹਾਂ ਫਿਰ। ਹਾਂਜੀ, ਉੱਠਣ ਨੂੰ ਕਾਫੀ ਦੇਰ ਹੋ ਗਈ, ਮਿਰਜ਼ਾਪੁਰ ਕ੍ਰਾਸ ਕਰ ਗਏ ਸੀਗੇ ਅਸੀਂ। ਸਾਰੇ ਜਾਣੇ ਬੈਠੇ ਆ ਹੁਣ। ਬ੍ਰੇਕਫਾਸਟ ਦੇ ਵਿੱਚ ਅਮਰੂਦ, ਅੰਗੂਰ, ਸਭ ਟ੍ਰੇਨ ਵਾਲਾ ਖਾਧਾ ਨਹੀਂ ਜਾਂਦਾ ਹੈਗਾ, ਹਨਾ, ਸਵਾਦ ਨਹੀਂ ਲੱਗਦਾ।
ਉਹ ਖਾਂਦੇ ਨਹੀਂ ਟ੍ਰੇਨ ਵਾਲਾ।
ਪਹੁੰਚ ਗਏ ਸੀਗੇ ਜੀ ਪਟਨਾ ਸਾਹਿਬ। ਹੁਣ ਇੱਥੋਂ ਆਟੋ ਲੈ ਕੇ ਜਾ ਰਹੇ ਹੈਗੇ ਅਸੀਂ। ਠੀਕ ਬੈਠ ਗਏ? ਠੀਕ ਬੈਠੇ ਹੋ? ਚਲੋ।
ਨਾ ਤਾਂ ਦੇਖ ਲਓ,
ਮੈਂ ਕਿੱਥੇ ਬੈਠਾ? ਅੱਗੇ ਬੈਠਾ।
ਥੱਕੇ ਪਏ ਆ ਅਸੀਂ, ਬਸ ਹੋ ਗਈ।
ਹੋਰ
ਇੱਕ ਟ੍ਰੇਨ 'ਚ ਨਾ ਬਾਥਰੂਮ ਦਾ ਬੜਾ ਔਖਾ ਹੁੰਦਾ, ਬਾਥਰੂਮ ਸਾਫ਼ ਨਹੀਂ ਹੁੰਦੇ। ਮੈਂ ਕੱਲ ਦੀ ਗਈ ਹੋਈ ਆ, ਮੈਂ ਉਹਦੇ
ਸਵੇਰੇ ਤਾਂ ਸਾ- ਸਵੇਰੇ ਤਾਂ ਸਾਫ਼ ਸੀ, ਸੁੱਤੇ ਹੋਏ ਸੀ ਸਵੇਰੇ।
ਮੁਸ਼ਕ ਮਾਰਦਾ ਹੁੰਦਾ। ਬਸ ਇਹੀ ਔਖਾ ਹੀ ਪ੍ਰੋਬਲਮ ਆ, ਹੋਰ ਕੋਈ ਨਹੀਂ। ਖੜੇ ਆ ਤਾਂ ਬਾਹਰ ਰਹੀਆਂ ਨੇ।
ਜੀ, ਰੂਮ ਮਿਲ ਗਏ ਸੀਗੇ ਜੀ ਗੁਰਦੁਆਰਾ ਸਾਹਿਬ ਆ ਕੇ।
ਹਾਂਜੀ, ਅਸੀਂ ਨਹਾ ਧੋ ਲਏ, ਤਿਆਰ ਹੋ ਕੇ ਹੁਣ ਚੱਲੇ ਆ ਅਸੀਂ ਤਖਤ ਹਰਿਮੰਦਰ ਸਾਹਿਬ, ਸੱਚਖੰਡ ਹਰਿਮੰਦਰ ਸਾਹਿਬ ਮੱਥਾ ਟੇਕਣ ਜਾਣਾ, ਨਾਲੇ ਕਥਾ ਸੁਣ ਕੇ ਆਵਾਂਗੇ। ਤੇ ਰੂਮ ਸਾਨੂੰ ਬਹੁਤ ਹੀ ਔਖੇ ਮਿਲੇ ਆ। ਪਹਿਲਾਂ ਅਸੀਂ ਆਏ ਸਾਨੂੰ ਸੌਖੇ ਮਿਲ ਗਏ ਨਾ, ਪਹਿਲਾਂ ਜਲਦੀ ਮਿਲ ਗਏ। ਹੁਣ ਸੰਗਤ ਬਹੁਤ ਜ਼ਿਆਦਾ ਆਉਂਦੀ ਆ, ਕੋਈ ਜਿਹੜੀ ਕਥਾ ਚੱਲਦੀ ਆ ਲਾਈਵ ਉਹ ਸੁਣ ਕੇ ਸੰਗਤ ਬਹੁਤ ਜ਼ਿਆਦਾ ਆਉਂਦੀ ਆ ਦਰਸ਼ਨ ਕਰਨ ਵਾਸਤੇ, ਤੇ ਕਮਰਿਆਂ ਦੀ ਬਹੁਤ ਦਿੱਕਤ ਆ ਰਹੀ ਆ। ਤੁਸੀਂ ਪਹਿਲਾਂ ਕਮਰਾ ਬੁੱਕ ਕਰਾ ਕੇ ਆਓ, ਉੱਥੇ ਦਿੱਕਤ ਬਹੁਤ ਆਉਂਦੀ।
ਘੱਟੋ ਘੱਟ ਡੇਢ ਦੋ ਮਹੀਨੇ ਪਹਿਲਾਂ ਬੁੱਕ ਕਰਾ ਕੇ ਆਓ।
ਪਹਿਲਾਂ ਬੁੱਕ ਕਰਾ ਕੇ ਆਓ, ਨਹੀਂ ਤਾਂ ਫਿਰ ਇੱਥੇ ਕਮਰੇ ਮਿਲਦੇ ਨਹੀਂ ਹੈਗੇ, ਮੁਸ਼ਕਲ ਆ। ਬਾਹਰ ਸੌਣਾ ਔਖਾ ਹੋ ਜਾਂਦਾ, ਜੇ ਨਾਲ ਬਜ਼ੁਰਗ ਆ ਫਿਰ ਉਹਨਾਂ ਨੂੰ ਬਾਥਰੂਮ ਕਰਨ ਦਾ ਵੀ ਔਖਾ ਹੋ ਜਾਂਦਾ। ਬਾਥਰੂਮ ਤਾਂ ਬਾਹਰ ਪੈਂਦੇ ਦੂਰ ਵਾ ਹਨਾ, ਜੇ ਆਪਾਂ ਨੌਜਵਾਨ ਹੋਈਏ ਤਾਂ ਸਰ ਜਾਵੇ, ਬੱਚੇ ਨਾਲ ਤੇ ਬਜ਼ੁਰਗਾਂ ਨਾਲ ਔਖਾ ਹੋ ਜਾਂਦਾ। ਆਓ ਚੱਲੀਏ ਹੁਣ, ਟਾਈਮ ਬਹੁਤ ਹੋ ਗਿਆ।
ਚਲੋ ਹੁਣ ਚੱਲੇ ਆਂ ਜੀ ਅਸੀਂ ਤਖ਼ਤ ਸ਼੍ਰੀ ਹਰਿਮੰਦਰ ਜੀ ਮੱਥਾ ਟੇਕਣ ਚੱਲੇ ਆ। ਤਿਆਰ ਹੋ ਗਏ ਸੀ ਸਾਰੇ ਜਾਣੇ ਤੇ ਥਕਾਵਟ ਲੈ ਗਈ।
ਉਹ ਦੇਖੋ ਝੂਲੇ ਪਏ ਆ ਬਾਹਰ ਸਾਰੇ।
ਵਧੀਆ ਰੂਮ ਮਿਲ ਗਿਆ ਸਾਨੂੰ, ਦੇਖੋ। ਹੂੰ ਦੋ ਬੈੱਡ ਲੱਗੇ ਹੋਏ ਹੈਗੇ, ਏਸੀ ਰੂਮ ਆ ਤੇ ਟਾਇਲਟ ਬਾਥਰੂਮ ਅਟੈਚ ਆ। ਸੰਗਤ ਦੇਖੋ ਕਿਵੇਂ ਬਾਹਰ ਪਈ ਹੋਈ ਆ ਗੱਦੇ ਵਿਛਾ ਕੇ, ਦੇਖੋ।
ਸਾਰੀ ਸੰਗਤ ਦੇਖੋ ਦਿਖ ਰਹੀ ਹੈ ਕਿ ਬਾਹਰ ਤੁਹਾਨੂੰ ਦਿਖ ਰਹੀ ਹੋਊ, ਥੱਲੇ ਗੱਦੇ ਵਿਛਾ ਕੇ ਇੱਥੇ ਹੀ ਸੌਣਾ ਸੰਗਤ ਨੇ। ਹੁਣ ਇੰਨੀ ਸੰਗਤ ਆ, ਇਹਨਾਂ ਨੂੰ ਕਮਰੇ ਮਿਲੇ ਹੀ ਨਹੀਂ ਹੈਗੇ। ਹਲੇ ਹੋਰ ਵੀ ਹੋਊਗੀ ਜਿਹੜੀ ਨੀਚੇ ਹਾਲ ਦੇ ਵਿੱਚ ਜਾ ਕੇ ਸੌਂਦੀ ਆ। ਇਹ ਗੁਰਦੁਆਰਾ ਬਾਲ ਲੀਲਾ ਸਾਹਿਬ ਆ ਜੀ।
ਬਾਜ਼ਾਰ ਬਣ ਗਿਆ ਪਹਿਲਾਂ ਵਾਲਾ, ਪਹਿਲਾਂ ਵੱਧ ਬਾਜ਼ਾਰ ਬਣ ਗਿਆ ਇੱਧਰ। ਪਹਿਲਾਂ ਇੱਕ ਦੁਕਾਨਾਂ ਹੁੰਦੀਆਂ ਸੀ, ਹੁਣ ਤਾਂ ਸੰਗਤ ਆਉਣ ਲੱਗ ਗਈ ਨਾ, ਹੁਣ
ਹਾਂ, ਹੁਣ ਤਾਂ ਬਹੁਤ ਜ਼ਿਆਦਾ ਹੋ ਗਿਆ। ਭਾਂਡੇ ਦੀਆਂ ਕਿੰਨੀਆਂ ਦੁਕਾਨਾਂ ਹੋ ਗਈਆਂ। ਹਾਂ, ਸੰਗਤ ਆਉਣ ਲੱਗ ਗਈ, ਸਹੀ ਗੱਲ ਆ।
ਦੁਕਾਨਾਂ ਵੱਧ ਗਈਆਂ।
ਚਲੋ।
ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਜਾਓ ਤੇ ਇੱਕ ਸਥਾਨ ਦਾ ਨਾਮ ਹੈ ਗੁਰਦੁਆਰਾ ਭਾਈ ਲਾਗੜ।
ਚਲੋ।
ਜਦੋਂ ਤੁਸੀਂ ਲਾਹੌਰ ਨੂੰ ਜਾਂਦੇ ਆ, ਤੋਂ ਠੀਕ ਪਰਲੇ ਪਾਸੇ ਨੂੰ ਤੁਹਾਡਾ ਜੰਪ ਵਿੱਚ ਖੱਬੇ ਪਾਸੇ ਨੂੰ ਆਉਂਦਾ, ਥੋੜੀ ਸ਼ਾਮ ਮਹਾਰਾਜ ਨੂੰ ਆਏ ਉਹਨਾਂ ਦੇ ਸ਼ਾਹੀ ਠਾਠ ਨਾਲ। ਐ ਮੇਰੇ ਮਹਾਰਾਜ ਨੂੰ ਨਮਸਕਾਰ ਕਰਨੀ, ਹੁਣ ਪਤਾ ਨਹੀਂ ਕਿਹੜੇ ਨੇ ਮੰਨਣ ਜਾਵੇ ਜਾਂ ਨਾ। ਇਹ ਉਦਮ ਵੀ ਹੁੰਦਾ। ਇੱਕ ਪਰਿਵਾਰ ਸੀਗਾ ਕੈਂਥਲ ਦਾ ਰਹਿਣ ਵਾਲਾ, ਉਹਨਾਂ ਨੇ ਤੰਬਾਕੂ ਦੀ ਖੇਤੀ ਨਾ ਜਾਏ। ਇੱਕ ਸਿੱਖ ਨੇ ਆਣ ਕੇ ਦੱਸਿਆ, ਮਹਾਰਾਜ ਫਲਾਣਿਆਂ ਨੇ ਤੰਬਾਕੂ ਦੀ ਖੇਤੀ ਕਰਨੀ ਨਹੀਂ ਬੰਦ ਕੀਤੀ, ਬਾਕੀ ਸਾਰਿਆਂ ਨੇ ਕਰਦੀ। ਮਹਾਰਾਜ ਕਹਿੰਦੇ ਉਹ ਉਹ ਤਾਂ।